ਦਾ ਨਾਲ ਲੰਗਰ ਭੰਡਾਰਾ ਚੱਲਣਾ ਰਾਤ, ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਇਹ ਕਰਾਇਆ ਜਾਂਦਾ। ਇੱਕ ਜਨਵਰੀ ਅਠਾਰਾਂ ਪੋਹ ਪਹਿਲੀ ਤਰੀਕ ਦੋ ਹਜ਼ਾਰ ਪੰਜੀ ਦਿਨ ਬੁੱਧਵਾਰ ਨੂੰ ਲੰਗਰ ਭੰਡਾਰਾ ਚੱਲੂਗਾ, ਕਵਾਲੀਆਂ ਚੱਲਣਗੀਆਂ ਤੇ ਡੀਜੇ ਚੱਲਣਗੇ ਤੇ ਲੰਗਰ ਹਾਲ 'ਚ ਲੰਗਰ ਚੱਲੂਗਾ, ਸੰਗਤਾਂ ਛਕਣ। ਇਹ ਮੇਲੇ ਦੀ ਸੰਗਤਾਂ ਲੱਖ ਲੱਖ ਵਧਾਈ ਹੋਵੇ ਤੇ ਮੇਲੇ 'ਚ ਵੱਧ ਚੜ੍ਹ ਕੇ ਗਰਾਹੀ ਪਾਓ ਤੇ ਮੇਲੇ ਦੀਆਂ ਰੌਣਕਾਂ ਵਧਾਓ। ਐਨੀ ਰਾਈ ਜਿਹੜੇ ਸਾਡੇ ਵੀਰ ਬੈਠੇ ਆ ਦੇਸਾਂ ਵਿਦੇਸ਼ਾਂ 'ਚ, ਉਹ ਮਾਇਆ ਵੱਧ ਤੋਂ ਵੱਧ ਘਲਾਉਣ ਮੇਲੇ ਦੀ ਤੇ ਮੇਲੇ ਦੀਆਂ ਰੌਣਕਾਂ ਵਧਾਉਣ।
ਪਿੰਡ ਖੱਬੇ ਡੋਗਰਾਂ ਅੱਡੇ ਦੇ
ਪਿੰਡ ਖੱਬੇ ਡੋਗਰਾਂ ਸਾਲਾਨਾ ਜੋੜ ਮੇਲਾ ਅੱਡੇ ਦੇ ਖੱਬਿਆਂ ਵਾਲੇ ਅੱਡੇ ਦੇ ਉੱਤੇ ਲੰਗਰ ਹਾਲ ਤੇ।
ਅੱਡੇ ਤੇ ਐਨ ਆਰ ਆਈ ਵੀਰ ਵੱਧ ਤੋਂ ਵੱਧ ਸੇਵਾ ਭੇਜਣ,
ਐਨ ਆਰ ਆਈ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਵੱਧ ਤੋਂ ਵੱਧ ਮਾਇਆ ਘਲਾਉਣ ਦੇਸਾਂ ਵਿਦੇਸ਼ਾਂ 'ਚ, ਜਿਹੜੇ ਫੌਜੀ ਵੀ ਆ ਤੇ ਜਿਹੜੇ ਅਮਰੀਕਾ 'ਚ ਆ, ਕੈਨੇਡਾ 'ਚ, ਆਸਟ੍ਰੇਲੀਆ 'ਚ, ਨਿਊਜ਼ੀਲੈਂਡ 'ਚ ਬੈਠੇ ਜਿਹੜੇ ਵੀਰ ਸਾਡੇ,
ਮੇਲੇ ਦੇ ਵਿੱਚ ਵੱਧ ਤੋਂ ਵੱਧ ਸਾਥ ਦੇਣ।
ਮੇਲੇ 'ਚ ਵੱਧ ਵੱਧ ਕੇ ਸਾਥ ਦੇਣ ਫੌਜੀ ਵੀਰ ਵੀ।